ਦੇਸ਼ ਦੇ ਅੰਦਰ ਇੱਕ ਕੇਵਲ ਕਾਂਗਰਸ ਪਾਰਟੀ ਹੈ ਜਿਹੜੀ ਨਰਿੰਦਰ ਮੋਦੀ ਜੀ ਦੇ ਖਿਲਾਫ ਖੜੀ ਹੈ, ਔਰ ਕੇਵਲ ਇੱਕ ਲੀਡਰ। ਨਹੀਂ ਤਾਂ ਸਾਰੇ ਲੋਕਾਂ ਨੂੰ, ਆਪੋਜੀਸ਼ਨ ਪਾਰਟੀਆਂ ਨੂੰ ਕਿਸੇ ਨੇ ਈਡੀ ਨੇ ਢਾਹ ਲਿਆ, ਕਿਸੇ ਨੇ ਸੀਬੀਆਈ ਨੇ ਢਾਹ ਲਿਆ, ਕਿਸੇ ਨੂੰ ਇਨਕਮ ਟੈਕਸ ਨੇ ਢਾਹ ਲਿਆ, ਕਿਸੇ ਨੂੰ ਵਿਜੀਲੈਂਸ ਨੇ ਢਾਹ ਲਿਆ, ਲੇਕਿਨ ਇੱਕ ਲੀਡਰ ਹੈ ਹਿੱਕ ਤਾਣ ਕੇ ਅੱਜ ਨਰਿੰਦਰ ਮੋਦੀ ਜੀ ਦੇ ਸਾਹਮਣੇ ਖੜਾ ਹੈ ਦੇਸ਼ ਦਾ ਸੰਵਿਧਾਨ ਬਚਾਉਣ ਵਾਸਤੇ। ਸੋ ਅਸੀਂ ਇਹ ਸੋਚ ਨੂੰ ਅੱਗੇ ਲੈ ਕੇ ਜਾਣਾ ਹੈ ਔਰ ਸਾਰਿਆਂ ਨੇ ਇਸ ਪਾਰਲੀਮੈਂਟ ਦੇ ਵਿੱਚ ਇਹ ਫੈਸਲਾ ਕੀਤਾ ਅਸੀਂ ਕਿ ਜੋ ਹਾਈ ਕਮਾਂਡ ਦਾ ਫੈਸਲਾ ਹੈ, ਜੋ ਰਾਹੁਲ ਗਾਂਧੀ ਜੀ ਦਾ ਫੈਸਲਾ ਹੈ, ਆਪਦੇ ਸਾਰੇ ਨਿੱਜੀ ਸਵਾਰਥ ਅਸੀਂ ਛੱਡਦਿਆਂ ਹੋਇਆਂ ਤੇ ਅਸੀਂ ਡਾਕਟਰ ਗਾਂਧੀ ਸਾਹਿਬ ਦੇ ਸਮਰਥਨ ਦੇ ਵਿੱਚ ਖੜੇ ਹਾਂ ਤੇ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਕਰਾਂਗੇ। ਔਰ ਚਾਰ ਤਰੀਕ ਨੂੰ ਜਦੋਂ ਨਤੀਜਾ ਆਏਗਾ ਨੌ ਦੇ ਨੌ ਵਿਧਾਨ ਸਭਾ ਦੇ ਵਿੱਚ ਔਰ ਪਾਰਲੀਮੈਂਟ ਦੇ ਵਿੱਚ ਕਾਂਗਰਸ ਪਾਰਟੀ ਦਾ ਝੰਡਾ ਲਹਿਰਾਏਗਾ ਔਰ ਡਾਕਟਰ ਗਾਂਧੀ ਸਾਹਿਬ ਇੱਥੋਂ ਵੱਡੀ ਜਿੱਤ ਪ੍ਰਾਪਤ ਕਰਕੇ ਪਟਿਆਲਾ ਤੋਂ ਜਾਣਗੇ। ਸਾਰਿਆਂ ਨੇ ਅਸੀਂ ਫੈਸਲਾ ਲਿਆ ਹੈ। ਔਰ ਅੱਜ ਸਮੂਹਿਕ ਰੂਪ ਦੇ ਵਿੱਚ, ਕਿਉਂਕਿ ਬਹੁਤ ਸਾਰੀਆਂ ਅਟਕਲਾਂ ਸਨ, ਪੱਤਰਕਾਰ ਸਾਥੀਆਂ ਨੇ, ਮੈਂ ਕਈ ਵਾਰੀ ਕਹਿ ਦਿੰਦਾ ਕਿ ਚਾਹ ਪੀਂਦੇ ਪੀਂਦੇ ਪੱਤਰਕਾਰ ਸਾਥੀਆਂ ਨੂੰ, ਮੇਰੇ ਭਰਾਵਾਂ ਨੂੰ ਕਈ ਵਾਰੀ ਆਈਡੀਆ ਆ ਜਾਂਦਾ ਹੈ ਤੇ ਉਹ ਕਹਿਣਗੇ ਸੋਰਸਿਸ ਇਹ ਕਹਤੇ ਹੈ ਕਿ ਕਾਂਗਰਸ ਪਾਰਟੀ ਮੇਂ ਬਗਾਵਤ ਹੋਗੀ, ਸੋਰਸਿਸ ਇਹ ਕਹਿੰਦੇ ਆ ਕਿ ਫਲਾਨਾ ਬੰਦਾ ਸ਼ਾਇਦ ਪਾਰਟੀ ਛੱਡ ਰਿਹਾ ਹੈ। ਸੋ ਜਿਹੜੇ ਉਹ ਸਾਰੇ ਜਿਹੜੇ ਸੋਰਸਿਸ ਹੁੰਦੇ ਆ, ਜਿਹੜੇ ਚਾਹ ਪੀਂਦੇ ਪੀਂਦੇ ਆਉਂਦੇ ਆ ਕਈ ਵਾਰੀ ਪੱਤਰਕਾਰ ਮੇਰੇ ਭਰਾਵਾਂ ਨੂੰ, ਉਹ ਸਾਰਿਆਂ ਨੂੰ ਨਕਾਰਦਿਆਂ ਹੋਇਆਂ ਅੱਜ ਇੱਕ ਮੰਚ ਤੇ ਸਾਰੀ ਕਾਂਗਰਸ ਪਾਰਟੀ ਅੱਜ ਇਕੱਠੀ ਹੈ ਤੇ ਕਾਂਗਰਸ ਪਾਰਟੀ ਨੇ ਸਾਰੇ ਆਪਦੇ ਮਨ ਮੁਟਾਵ, ਆਪਦੇ ਛੋਟੇ ਗਿਲੇ ਛੱਡ ਕੇ ਵੱਡੇ ਮਕਸਦ ਦੇ ਵਾਸਤੇ ਅਸੀਂ ਲੜਾਈ ਵਾਸਤੇ ਅੱਜ ਸਾਰੇ ਇੱਥੇ ਇਕੱਠੇ ਹੋਏ ਹਾਂ। ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਫੇਰ ਕਿਸੇ ਦਿਨ ਪਾਲਿਸੀਜ਼ ਤੇ ਜਿਸ ਪ੍ਰਕਾਰ ਦਾ ਕਾਂਗਰਸ ਪਾਰਟੀ ਦਾ ਮੈਨੀਫੈਸਟੋ ਹੈ, ਹੱਥ ਬਦਲੇਗਾ ਹਾਲਾਤ, ਜਿਹਦੇ ਵਿੱਚ ਮੈਨੂੰ ਲੱਗਦਾ ਹੈ ਕਿ ਬਹੁਤ ਵੱਡੀ ਜਿਹੜੀ ਤਰਜੀਹ ਹੈ ਉਹ ਪੰਜਾਬ ਨੂੰ ਦਿੱਤੀ ਗਈ ਹੈ। ਸਭ ਤੋਂ ਵੱਡਾ ਮੁੱਦਾ ਮੈਨੂੰ ਲੱਗਦਾ ਅੱਜ ਪੰਜਾਬ ਦੇ ਲਈ ਐਮਐਸਪੀ ਦੀ ਲੀਗਲ ਗਰੰਟੀ ਦਾ ਹੈ ਤੇ ਰਾਹੁਲ ਗਾਂਧੀ ਜੀ ਨੇ ਕਿਹਾ ਕਿ ਅਸੀਂ ਲੀਗਲ ਗਰੰਟੀ ਦੇਵਾਂਗੇ। ਬੇਸ਼ੱਕ ਉੱਨੀ ਸੌ ਸਤਾਹਠ ਦੇ ਵਿੱਚ ਇਹ ਲੀਗਲ ਗਰੰਟੀ ਕਾਂਗਰਸ ਪਾਰਟੀ ਨੇ ਦਿੱਤੀ ਸੀ। ਐਵੇਂ ਨਹੀਂ ਜੀਐਸਟੀ ਦੇ ਉੱਤੇ ਕਿਹਾ ਕਿ ਕਿਸਾਨਾਂ ਦਾ ਜੀਐਸਟੀ ਮਾਫ ਕਰਾਂਗੇ, ਸੰਦਾਂ ਦੇ ਉੱਤੇ ਇਹੀ ਕਿਹਾ ਕਿ ਜਿਹੜਾ ਮੁਆਵਜ਼ਾ ਖਰਾਬਾ ਹੋਇਆ ਪਿਛਲੇ ਦਿਨਾਂ 'ਚ ਇੱਥੇ ਘੱਗਰ ਨੇ, ਉਹਦੇ ਵਾਸਤੇ ਵੀ ਪੂਰੇ ਪੰਜਾਬ ਦੇ ਅੰਦਰ, ਦੇਸ਼ ਦੇ ਅੰਦਰ ਇੱਕ ਕਮਿਸ਼ਨ ਬਣਾ, ਸਿੱਧਾ ਡਾਇਰੈਕਟ ਪੇਮੈਂਟ ਤੀਹ ਦਿਨਾਂ ਦੇ ਅੰਦਰ ਅੰਦਰ ਖਰਾਬੇ ਦੀ ਦਿੱਲੀ ਭੁਗਤਾਨ ਕਿਸਾਨ ਦੇ ਹੱਕ 'ਚ ਕਰੇਗਾ। ਕਰਜ਼ਾ ਮਾਫੀ ਤੇ ਵੀ ਇਹਦੇ ਵਿੱਚ ਕਿਹਾ ਗਿਆ ਕਿ ਕਮਿਸ਼ਨ ਬਣਾ ਕੇ ਅਸੀਂ ਕਰਜ਼ਾ ਮਾਫ ਕਰਾਂਗੇ। ਔਰ ਕੱਲਾ ਕਿਹਾ ਹੀ ਨਹੀਂ ਹੈ, ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਬਹੱਤਰ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਮਾਫ ਹੋਇਆ ਔਰ ਸਾਡੀ ਸਰਕਾਰ ਵੇਲੇ ਵੀ ਬੇਸ਼ੱਕ ਉਹ ਘੱਟ ਹੋਇਆ, ਲੇਕਿਨ ਹੋਰ ਕਿਸੇ ਪਾਰਟੀ ਨੇ ਇੱਕ ਰੁਪਿਆ ਮਾਫ ਨਹੀਂ ਕੀਤਾ। ਪੰਤਾਲੀ ਸੌ ਕਰੋੜ ਰੁਪਇਆ ਕਾਂਗਰਸ ਪਾਰਟੀ ਨੇ ਉਹ ਮਾਫ ਕੀ ਕੀਤਾ।
ਔਰ ਤੀਹ ਲੱਖ ਸਰਕਾਰੀ ਨੌਕਰੀਆਂ ਭਰਾਂਗੇ। ਪੰਜਾਹ ਪਰਸੈਂਟ ਵੂਮਨ ਰਿਜ਼ਰਵੇਸ਼ਨ ਹੋਏਗੀ ਨੌਕਰੀਆਂ ਦੇ ਵਿੱਚ। ਆ ਜਿਹੜੀਆਂ ਅਗਨੀਵੀਰ ਵਰਗੀਆਂ ਸਕੀਮਾਂ ਬੰਦ ਕਰਕੇ ਅਸੀਂ ਡਾਇਰੈਕਟ ਭਰਤੀ ਜਿਹੜੀਆਂ ਪੋਸਟਾਂ ਖਾਲੀ ਆ ਉਹਦੇ ਚ ਕਰਾਂਗੇ। ਈਵਨ ਇੱਕ ਲੱਖ ਰੁਪਇਆ ਅਸੀਂ ਮਹਿਲਾਵਾਂ ਦੇਣ ਨੂੰ ਵਾਅਦਾ ਕੀਤਾ ਹੈ, ਹਰ ਘਰ ਦੀ ਇੱਕ ਮਹਿਲਾ ਨੂੰ ਸਾਲ ਦਾ ਲੱਖ ਰੁਪਇਆ, ਯਾਨੀ ਕਿ ਪਚਾਸੀ ਸੌ ਰੁਪਇਆ ਕਾਂਗਰਸ ਪਾਰਟੀ ਦਾ ਰਾਜ ਆਉਣ ਤੇ। ਐਵੇਂ ਜਿਹੜੇ ਯੰਗ ਇੰਟਰਪ੍ਰੀਨਿਓਰਸ ਸਾਡੇ ਕਿਸੇ ਪ੍ਰਕਾਰ ਦੀ ਟ੍ਰੇਨਿੰਗ ਲੈਣਗੇ, ਚਾਹੇ ਉਹ ਸਰਕਾਰੀ ਜਾਂ ਪ੍ਰਾਈਵੇਟ, ਉਹਨਾਂ ਨੂੰ ਪਚਾਸੀ ਸੌ ਰੁਪਇਆ ਅਸੀਂ ਮਹੀਨੇ ਦਾ ਦਿਆਂਗੇ, ਯਾਨੀ ਕਿ ਇੱਕ ਲੱਖ ਰੁਪਇਆ ਸਾਲ ਦਾ ਉਸ ਨੌਜਵਾਨ ਨੂੰ ਮਿਲੇਗਾ, ਜਿਹੜਾ ਪੈਸਾ ਡਿਪਟੀ ਕਮਿਸ਼ਨਰ ਕੋਲੇ ਆਏਗਾ। ਚਾਰ ਸੌ ਰੁਪਇਆ ਦਿਹਾੜੀ ਮਜ਼ਦੂਰਾਂ ਵਾਸਤੇ ਮਨਰੇਗਾ ਦੇ ਤਹਿਤ ਇਹ ਫੈਸਲਾ ਲਿਆ ਗਿਆ ਕਾਂਗਰਸ ਪਾਰਟੀ ਦੇ ਮੈਨੀਫੈਸਟੋ ਵਾਸਤੇ, ਔਰ ਅਰਬਨ ਮਨਰੇਗਾ ਵੀ ਅਸੀਂ ਚਲਾਉਣਾ ਚਲਾਵਾਂਗੇ, ਇਹ ਵੀ ਬਹੁਤ ਵੱਡਾ ਫੈਸਲਾ ਹੈ। ਇਹ ਮੈਂ ਥੋੜੀਆਂ ਥੋੜੀਆਂ ਤੁਹਾਨੂੰ ਗੱਲਾਂ ਦੱਸੀਆਂ। ਸੋ ਇਹ ਸਾਰੀਆਂ ਗੱਲਾਂ, ਅੱਜ ਮਹਿੰਗਾਈ ਬਹੁਤ ਵੱਡਾ ਮੁੱਦਾ ਹੈ, ਅੱਜ ਬੇਰੋਜ਼ਗਾਰੀ ਬਹੁਤ ਵੱਡਾ ਮੁੱਦਾ ਹੈ, ਔਰ ਦੇਸ਼ ਦੇ ਅੰਦਰ ਜਿਸ ਪ੍ਰਕਾਰ ਦੇ ਹਾਲਾਤ ਪੈਦਾ ਕਰ ਦਿੱਤੇ ਗਏ ਨੇ, ਸਾਰਿਆਂ ਨੂੰ ਆਪਸ ਵਿੱਚ ਵੰਡਣਾ ਤੇ ਲੜਾਉਣ ਦਾ ਕੰਮ ਜੋ ਸ਼ੁਰੂ ਹੋ ਗਿਆ ਹੈ, ਜਾਤੀਵਾਦ ਦਾ ਕੰਮ ਸ਼ੁਰੂ ਹੋ ਗਿਆ ਹੈ, ਸੋ ਇਹਨਾਂ ਸਾਰਿਆਂ ਨੂੰ ਦੂਰ ਕਰਦੇ ਹੋਏ ਕਾਂਗਰਸ ਪਾਰਟੀ ਇੱਕ ਚੰਗਾ ਰਾਜ ਦੇਸ਼ ਦੇ ਅੰਦਰ ਬਣਾਏਗੀ, ਜਿਹਦੇ ਵਿੱਚ ਹਰ ਵਰਗ ਦੀ ਗੱਲ ਹੋਏਗੀ। ਸੋ ਅੱਜ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਇਸ ਗੱਲ ਦਾ ਪ੍ਰਣ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦੇਸ਼ ਨੂੰ ਬਚਾਉਣ ਵਾਸਤੇ, ਲੋਕਤੰਤਰ ਨੂੰ ਬਚਾਉਣ ਵਾਸਤੇ ਅਸੀਂ ਸਾਰੇ ਲੀਡਰ ਸਾਹਿਬਾਨ, ਕਿਉਂਕਿ ਮੇਰੀ ਉਮਰ ਬੇਸ਼ੱਕ ਘੱਟ ਹੈ, ਲੇਕਿਨ ਮੈਨੂੰ ਇਹਨਾਂ ਲੀਡਰਾਂ ਨੇ, ਸਰਦਾਰ ਲਾਲ ਸਿੰਘ ਜੀ ਵਰਗਿਆਂ ਨੇ, ਬ੍ਰਹਮ ਮਹਿੰਦਰਾ ਸਾਹਿਬ ਹੋਰਾਂ ਨੇ, ਸਾਰੇ ਸੀਨੀਅਰ ਆਗੂ ਸਾਹਿਬਾਨਾਂ ਨੇ ਹਮੇਸ਼ਾ ਬਹੁਤ ਵੱਡਾ ਆਸ਼ੀਰਵਾਦ ਦਿੱਤਾ ਹੈ, ਔਰ ਮੈਂ ਉਮੀਦ ਕਰਦਾ ਕਿ ਅਸੀਂ ਸਾਰੇ ਜਾਣੇ ਆਉਣ ਵਾਲੇ ਦਿਨਾਂ 'ਚ ਕਾਂਗਰਸ ਪਾਰਟੀ ਨੂੰ ਜਿੱਤ ਦੇ ਵੱਲ ਲੈ ਕੇ ਜਾਵਾਂਗੇ। ਧੰਨਵਾਦ।
Subscribe to One India channel and never miss an update.